ਚ ਇੱਕ ਸਾਢੇ ਤਿੰਨ ਸੌ ਕੇਜੀਸ ਦੀ ਖੇਪ ਹੈਰੋਇਨ ਦੀ ਇਹ ਦਿੱਲੀ ਰਿਕਵਰ ਹੋਈ ਸੀਗੀ ਜੀ, ਤੇ ਇਹਦਾ ਜਿਹੜਾ ਮੇਨ ਹੈਂਡਲਰ ਸੀਗਾ ਉਹ ਨਵਪ੍ਰੀਤ ਇੱਕ ਵਿਅਕਤੀ ਹੈ, ਟਰਕੀ 'ਚ ਬੈਠਾ ਹੋਇਆ ਹੈ, ਬਿਆਸ ਦਾ ਰਹਿਣ ਵਾਲਾ। He was the mastermind. ਇਹਦੇ ਫਾਰਵਰਡ ਬੈਕਵਰਡ ਲਿੰਕੇਜਸ ਉਸ ਟਾਈਮ ਤੇ ਵੀ ਨਿਕਲੇ ਸੀਗੇ। ਹੁਣ ਸੀਆਈਏ ਜਲੰਧਰ ਕਮਿਸ਼ਨਰੇਟ ਤੇ ਸਾਡੇ ਅਫਸਰਾਂ ਦੀ ਸੁਪਰਵਿਜ਼ਨ ਤੇ ਹਿਊਮਨ ਇੰਟੈਲੀਜੈਂਸ ਸੀਗੀ ਸਾਡੇ ਕੋਲ, ਤੇ ਇਹ ਨੈਟਵਰਕ ਹੁਣ ਜਿਹੜਾ ਕੰਮ ਕਰ ਰਿਹਾ ਹੈ ਉਹਨੂੰ ਬ੍ਰੇਕ ਕੀਤਾ ਗਿਆ। ਨਹੀਂ, ਐਸੀ ਨਹੀਂ ਨਾ ਕੋਈ ਕੋਈ ਨਾ। ਛੇ ਮਹੀਨੇ ਪਹਿਲਾਂ ਰਾਮਬਨ ਪੁਲਿਸ, ਜੇ ਕੇ ਪੁਲਿਸ ਨੇ ਤੀਹ ਕਿਲੋ ਹੈਰੋਇਨ ਫੜੀ ਗਈ ਸੀਗੀ, ਇਹਨਾਂ ਨੇ ਇੰਟਰਸੈਪਟ ਕੀਤੀ ਸੀਗੀ। ਉਹਦੇ ਵਿੱਚੋਂ ਅ, ਇੱਕ ਵਿਅਕਤੀ ਮਨਪ੍ਰੀਤ ਨਾਂ ਦਾ ਵਿਅਕਤੀ ਗ੍ਰਿਫਤਾਰ ਹੋਇਆ ਸੀਗਾ, ਫਗਵਾੜੇ ਦਾ ਰਹਿਣ ਵਾਲਾ ਸੀਗਾ, ਓਰੀਜਨਲੀ ਬੰਗੇ ਦਾ ਸੀਗਾ। ਉਸ ਤੋਂ ਡਰੱਗ ਮਨੀ ਪੰਜ ਕਰੋੜ ਦੇ ਕਰੀਬ ਜੇ ਕੇ ਪੁਲਿਸ ਨੇ ਰਿਕਵਰ ਕੀਤਾ ਸੀਗਾ। ਇੱਕ ਤਾਂ ਉਹ ਕੜੀ ਹੈ, ਦੂਜੀ ਕੜੀ ਹੈ ਅੱਜ ਤੋਂ ਦੋ ਸਾਲ ਪਹਿਲਾਂ ਅ, ਇੱਕ ਖੇਪ ਜਿਹੜੀ ਸੀਗੀ ਸਪੈਸ਼ਲ ਸੈੱਲ ਦਿੱਲੀ ਨੇ ਸਾਢੇ ਤਿੰਨ ਸੌ ਕਿਲੋ ਉਹ ਫੜੀ ਸੀਗੀ। ਤੇ ਬੈਕਗ੍ਰਾਉਂਡ ਇਹਦਾ ਇਹ ਹੈ, ਨਵਦੀਪ ਕਰਕੇ, ਨਵਪ੍ਰੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਟਰਕੀ 'ਚ ਬੈਠਾ ਹੈ, he is the mastermind. ਉਹਦੇ ਲਿੰਕਸ ਜਿਹੜੇ ਹੈ ਬਾਕੀ ਅਲੱਗ-ਅਲੱਗ ਕੰਟਰੀਜ਼ ਦੇ ਦੇਸ਼ਾਂ ਦੇ ਜਿਹੜੇ ਡਰੱਗ ਸਮਗਲਰਸ ਹੈ, ਜਿਵੇਂ ਈਰਾਨ ਹੋ ਗਿਆ, ਟਰਕੀ ਖੁਦ ਹੋ ਗਿਆ, ਕੈਨੇਡਾ ਹੋ ਗਿਆ, ਪਾਕਿਸਤਾਨ ਐਂਡ ਅਫਗਾਨਿਸਤਾਨ, ਉਹਨਾਂ ਦੇ ਨਾਲ ਹੈ। ਤੇ ਇਹ ਵੱਡੀ ਮਾਤਰਾ 'ਚ ਹੋਲਸੇਲ ਟਾਈਪ ਦੀ ਅ, ਜਿਹੜੀ ਸਮਗਲਿੰਗ ਉਹ ਕਰਦੇ ਹੈ। ਜਿਹੜੀ ਰਿਕਵਰੀ ਹੋਈ ਹੈ ਤੇ ਤਿੰਨ ਬੰਦੇ ਫੜੇ ਗਏ ਹੈ। ਜਿਹੜੇ ਬੰਦੇ ਫੜੇ ਗਏ ਹੈ ਉਹਨਾਂ ਚੋਂ ਇਹ ਸਾ- ਆਪਸ ਵਿੱਚ ਰਿਸ਼ਤੇਦਾਰ ਹੈ। ਇੱਕ ਖੇਪ ਜਿਹੜੀ ਅੱਠ ਕਿਲੋ ਦੀ ਹੈ, ਉਹ ਖੇਪ ਅ, ਜਿਹੜਾ ਜਿਹੜਾ ਰੂਟ ਸੀਗਾ that was from J and K. ਦੂਜਾ ਜਿਹੜੀ ਚਾਲੀ ਕਿਲੋ ਦੀ ਹੈ, ਉਹਦਾ ਜਿਹੜਾ ਰੂਟ ਸੀਗਾ that was from Gujarat. ਹੁਣ ਇੱਥੇ ਕੀ ਕਰ ਰਹੇ ਸੀਗੇ? ਕਈ ਵਾਰ ਇਦਾਂ ਹੁੰਦਾ ਹੈ ਕਿ ਇਹਨਾਂ ਨੂੰ ਟ੍ਰਾਂਜ਼ਿਟ ਰੂਟਸ ਨਹੀਂ ਮਿਲਦੇ ਹੈ ਤੇ ਅ, ਅਗਰ ਖੇਪ ਵੱਡੀ ਹੋ ਤਾਂ ਉਹਨੂੰ ਉਹਨੂੰ ਛੁਪਾਉਣ ਦਾ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ, ਤੇ ਉਹ ਛੁਪਾਈ ਹੋਈ ਸੀਗੀ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆ- ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ, ਇਕੱਠੇ ਕਰਕੇ ਇਹ ਕੈਨੇਡਾ ਜਾਂ ਯੂਰੋਪੀਅਨ ਕੰਟਰੀਜ਼ 'ਚ ਜਾਣੀ ਸੀਗੀ। ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ ਤੇ ਖੇਪ ਜਿਹੜੀ ਇਹ ਦੋਨੋਂ ਖੇਪਾਂ ਜਿਹੜੀ ਆਈ ਸੀਗੀਆਂ, ਇਹ ਇਹਨਾਂ ਦੀ ਲਾਰਜ ਕੁਆਂਟੀਟੀ ਹੋਰ ਵੀ ਸੀਗੀ। ਉਹ ਵੀ ਲੋਕ ਸ- ਆਪਾਂ ਕਾਫੀ ਹੱਦ ਤੱਕ ਆਇਡੈਂਟੀਫਾਈ ਕਰ ਲਏ ਹੈ। ਇਹਨਾਂ ਦਾ ਮੋਡਸ ਆਪਰੈਂਡੀ ਸਾਨੂੰ ਪਤਾ ਲੱਗ ਗਿਆ ਤੇ ਉਹ ਵੀ ਜਲਦੀ ਗ੍ਰਿਫਤਾਰ ਹੋ ਜਾਣਗੇ।
ਇਹ ਇਹ ਇਹਨਾਂ
ਜਿਹੜਾ ਸਰ ਹਰਪ੍ਰੀਤ ਹੈ, ਸਤਨਾਮ ਦਾ ਜਵਾਈ ਹੈ ਤੇ ਅਮਨ ਜਿਹੜੀ ਕੁੜੀ ਹੈ ਸਤਨਾਮ, ਤੇ ਇਹ ਪਰਚਾ ਕਦੋਂ ਤੇ ਕਿੱਥੇ ਦਰਜ ਹੋਇਆ?
ਕੁੜੀ ਜੀ ਜੀ ਇਹ ਬ- ਜ- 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 ਜਲੰਧਰ ਹੋਇਆ ਜੀ।
ਸਰ, ਐਨ- ਕਿੱਥੇ ਲੈ ਕੇ ਜਾਣਾ ਸੀ ਇਹਨਾਂ ਨੇ? ਅੱਗੇ ਸਪਲਾਈ ਦੇਣੀ ਸੀ ਜਾਂ ਇਹਨਾਂ ਨੇ ਬਾਹਰ ਦੇ?
ਨਹੀਂ, ਇਹਨਾਂ ਇਹਨਾਂ ਨੇ ਸਪਲਾਈ ਦੇਣੀ। ਦੇਖੋ, ਇਹਦੇ ਇਹਦਾ ਚੇਨ ਜੋ ਜਿਹੜੀ ਹੁੰਦੀ ਹੈ ਨਾ, ਜਦ ਇੰਨਾ ਵੱਡੇ ਪੱਧਰ ਤੇ ਕੰਮ ਹੁੰਦਾ ਹੈ ਤੇ ਇੱਕ ਬੰਦਾ ਦੂਜੇ ਬੰਦੇ ਨੂੰ ਜਾਣਦਾ ਨਹੀਂ ਹੈ।
ਜੀ।
ਜਿਹੜਾ ਬਾਹਰ ਬੈਠਾ ਹੈਂਡਲਰ ਹੈ, ਉਹ need to need to know basis information ਦਿੰਦਾ।
ਕਿਹੜਾ ਕੈਸ਼ ਵੀ ਬੜਾ ਵੱਡੀ ਮਾਤਰਾ ਦੇ ਵਿੱਚ ਫੜ
ਹਾਂ ਹਾਂਜੀ ਹਾਂਜੀ ਕੈਸ਼ ਫੜਿਆ ਜੀ, ਹੋਰ ਵੀ ਕੈਸ਼ ਰਿਕਵਰ ਹੋਇਆ ਹੈ, ਜਿਹੜਾ ਹੁਣ ਆਪਾਂ ਡਿਸਕਲੋਜ਼ ਨਹੀਂ ਕੀਤਾ। ਇੱਕੀ ਲੱਖ ਦਾ ਕੈਸ਼ ਫੜਿਆ ਜੀ ਤੇ ਲੋਕਰ 'ਚ ਕੁਝ ਵੀਹ ਲੱਖ ਦੇ ਕਰੀਬ ਕੈਸ਼ ਸੀਗਾ, ਉਹ ਵੀ ਹਮ ਥੋੜੀ ਦੇਰ ਪਹਿਲਾਂ ਰਿਕਵਰ ਹੋਇਆ ਜੀ।
ਇਹ ਜਲੰਧਰ ਰੂਟ ਸੀਗਾ ਇਹਨਾਂ ਦਾ ਜਾਂ ਫਿਰ ਇੱਥੇ ਹੀ ਲੁਕਾਉਣਾ ਸੀਗਾ ਇਹਨਾਂ ਨੇ?
ਜਾਂ ਇੱਥੇ ਕਿਤੇ ਸਪਲਾਈ ਦੇਣੀ ਸੀ?
ਨਹੀਂ ਨਹੀਂ ਇਹ ਇਹ ਰਹਿਣ ਵਾਲੇ ਬੰਗੇ ਦੇ ਹੈ ਜੀ। ਇੱਥੇ ਸਿਰਫ ਇਹ- ਇੱਥੇ ਇਹਨਾਂ ਨੇ ਇਹ ਰੂਟ ਵੀ ਤੁਸੀਂ ਕਹਿ ਲਓ ਨੰਬਰ ਇੱਕ, ਨੰਬਰ ਦੋ ਟ੍ਰਾਂਜ਼ਿਟ ਲਈ ਇਹਨਾਂ ਨੇ ਛੁਪਾਣਾ ਸੀਗਾ ਇੱਥੇ।
ਨਹੀਂ ਨਹੀਂ।
ਇੱਕ ਇਹਨਾਂ ਨੇ ਬੈਗ ਕਿਹੜੇ ਫੜੇ ਗਏ ਆ, ਉਹਨਾਂ ਦੇ ਕੋਡ ਵਰਡ ਲੱਗਿਆ ਟ੍ਰਿਪਲ ਸੈਵਨ ਟ੍ਰਿਪਲ ਨਾਈਨ ਹੈ।
ਇਹ ਇਹ ਕੋਡ ਵਰਡ ਨਹੀਂ ਜੀ, ਇਹ ਪਿਉਰਿਟੀ ਦਾ ਸਾਈਨ ਹੈ। ਇਹ ਬਲੂ ਸਫਾਇਰ ਜਿਹੜੀ ਹੈ, ਪਿਸ਼ਾਵਰ ਦੇ ਨੇੜੇ ਤੇੜੇ ਉੱਥੇ ਫੈਕਟਰੀਆਂ ਲੱਗੀਆਂ ਹੋਈਆਂ ਪਾਕਿਸਤਾਨ 'ਚ, ਉੱਥੇ ਪੈਕ ਵੀ ਹੁੰਦੀ ਹੈ, ਉੱਥੇ ਸਟੈਂਪਿੰਗ ਵੀ ਹੁੰਦੀ ਹੈ।
ਅੱਛਾ, ਇਹ ਜਿਹੜੇ ਤਿੰਨ ਹੈਗੇ ਨੇ, ਇਹ ਇਹ ਮਤਲਬ ਇਸ ਜਿਹੜਾ ਬਾਹਰ ਨੈਟਵਰਕ ਹੈਗਾ ਹੈ, ਉਹਨਾਂ ਦੇ ਲਿੰਕ ਦੇ ਵਿੱਚ ਨੇ ਜਾਂ ਫਿਰ ਇਹ ਸਪਲਾਇਰ ਨੇ ਸਿਰਫ?
ਨਹੀਂ ਜੀ, ਇਹ ਸਭ ਦਾ ਆਪਸ 'ਚ ਲਿੰਕ ਹੁੰਦਾ ਹੈ। ਇੱਕ ਮੇਨ ਬੰਦਾ ਹੁੰਦਾ ਜੀ, ਉਸ ਤੋਂ ਬਾਅਦ ਅੱਗੇ ਉਹ need to know no basis ਤੇ ਲੋਕਾਂ ਨੂੰ ਰਿਕਰੂਟ ਵੀ ਕਰਦਾ, ਹਾਇਰ ਵੀ ਕਰਦਾ।
ਨਹੀਂ, ਮੇਨ ਜਿਹੜਾ ਹੈਗਾ ਹੈ ਉਹ ਬਾਹਰ ਬੈਠਾ।
ਉਹ ਬਾਹਰ ਬੈਠਾ, ਮੈਂ ਮੈਂ ਦੱਸਦਾ, ਨਵ ਨਵਪ੍ਰੀਤ ਹੈ।
ਇਹ ਕੋਰੀਅਰ ਹੀ ਨੇ ਇਕੱਲੇ ਕਿ ਡਿਸਟ੍ਰੀਬਿਊਟਰ ਵੀ ਹੈਗੇ ਨੇ?
ਨਹੀਂ, ਕੋਰੀਅਰ ਵੀ ਹੈ, ਡਿਸਟ੍ਰੀਬਿਊਟਰ ਵੀ ਹੈ ਜੀ।
ਸਰ, ਇਹ ਤਿੰਨੋਂ ਕਿੱਥੇ ਦੇ ਰਹਿਣ ਵਾਲੇ ਨੇ?
ਜੀ ਅੱਛਾ, ਦੂਜੀ ਗੱਲ ਹੈ ਕਿ ਹਵਾਲਾ ਆਪਰੇਟਰਸ ਵੀ ਸਾਨੂੰ ਕੁਝ ਜਿਹੜਾ ਕੈਸ਼ ਬਾਹਰ ਜਾਂਦਾ ਹੈ, ਉਹ ਹਵਾਲਾ ਆਪਰੇਟਰਸ ਵੀ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਹੈ ਜੀ।
ਸਰ, ਤੁਸੀਂ ਲੋਕਰ ਦੀ ਗੱਲ ਕੀਤੀ।
ਕਿੱਥੋਂ ਦੇ ਰਹਿਣ ਵਾਲੇ ਨੇ ਤਿੰਨੋਂ?
ਹਾਂਜੀ, ਇਹ ਨਵਾਂ ਸ਼ਹਿਰ ਦੇ ਰਹਿਣ ਵਾਲੇ ਹੈ ਜੀ।
ਤਿੰਨੋਂ ਕਿੱਥੇ ਦੇ ਰਹਿਣ ਵਾਲੇ ਨੇ?
ਸਰ, ਤੁਸੀਂ ਲੋਕਰ ਦੀ ਗੱਲ ਕੀਤੀ, locker was found in Jalandhar?
ਨਹੀਂ, it was outside Jalandhar ਜੀ।
Okay, ਤੇ ਸਰ, ਇਹਨਾਂ ਦਾ ਕੋਈ ਲਿੰਕ ਹੈ ਕਿਸੇ ਗੈਂਗ ਨਾਲ ਔਰ ਦੇ?
ਨਹੀਂ, ਕੋਈ ਕੋਈ ਗੈਂਗ ਨਾਲ ਲਿੰਕ ਨਹੀਂ ਹੈ। ਦਿੱਲੀ ਸਪੈਸ਼ਲ ਸੈੱਲ ਨੇ ਬਰਾਮਦ ਕੀਤੀ ਸੀਗੀ ਜੀ। ਉਹਦਾ ਮੇਨ ਕਿੰਗਪਿਨ ਜਿਹੜਾ ਸੀਗਾ, ਉਹ ਨਵਪ੍ਰੀਤ ਕਰਕੇ ਇੱਕ ਵਿਅਕਤੀ ਹੈ, ਜਿਹੜਾ ਟਰਕੀ 'ਚ ਬੈਠਾ ਹੈ, ਬਿਆਸ ਦਾ ਓਰੀਜਨਲੀ ਰਹਿਣ ਵਾਲਾ। ਇਹ ਕਾਫੀ ਵੱਡੇ ਪੱਧਰ ਤੇ ਕੰਮ ਕਰ ਰਿਹਾ ਸੀਗਾ। ਉਹਦੇ ਉਸ ਟਾਈਮ ਤੇ ਵੀ ਫਾਰਵਰਡ ਬੈਕਵਰਡ ਲਿੰਕੇਜਸ ਨਿਕਲੇ ਸੀਗੇ। ਨੰਬਰ ਦੋ, ਪਿਛਲੇ ਸਾਲ ਪੰਜ ਛੇ ਮਹੀਨੇ ਪਹਿਲਾਂ ਜੇ ਕੇ ਪੁਲਿਸ ਨੇ ਰਾਮਬਨ 'ਚ ਤੀਹ ਕਿਲੋ ਹੀਰੋਇਨ ਬਰਾਮਦ ਕੀਤੀ ਸੀਗੀ, ਜਿਹਦਾ ਲਿੰਕ ਜਿਹੜਾ ਨਿਕਲਿਆ ਸੀਗਾ ਫਗਵਾੜੇ ਦਾ ਇੱਕ ਅ, ਪਰੀ ਓਰੀਜਨਲੀ ਬੰਗੇ ਦਾ ਪਰਿਵਾਰ ਹੈ। ਫਗਵਾੜੇ 'ਚ ਪੰਜ ਕਰੋੜ ਰੁਪਇਆ ਡਰੱਗ ਮਨੀ ਰਿਕਵਰ ਹੋਇਆ ਸੀਗਾ। ਮਨਪ੍ਰੀਤ ਕਰਕੇ ਇੱਕ ਮੁੰਡਾ ਹੈ, ਉਹ ਅਰੈਸਟ ਹੋਇਆ ਸੀਗਾ। ਇਹ ਤਾਂ ਮੈਂ ਬੈਕਗ੍ਰਾਉਂਡ ਦੱਸ ਰਿਹਾ। ਹੁਣ ਜਿਹੜੇ ਤਿੰਨ ਵਿਅਕਤੀ ਜਿਹੜੇ ਫੜੇ ਗਏ ਹੈ, ਇਹ ਇਹਦੇ 'ਚ ਇੱਕ ਸਤਨਾਮ ਹੈ, ਇਹਦਾ ਰਿਸ਼ਤੇਦਾਰ ਹੈ ਹਰਦੀਪ ਤੇ ਹੋਰ ਇਹਦੇ ਰਿਸ਼ਤੇਦਾਰ ਇੱਕ ਅਮਨ ਕਰਕੇ ਇੱਕ ਲੇਡੀ ਹੈ।
ਦੋ ਮੇਜਰ ਕਨਸਾਈਨਮੈਂਟਸ ਜਿਹੜੀਆਂ ਅਲੱਗ-ਅਲੱਗ ਰੂਟਸ ਤੋਂ ਜਿਹੜੀ ਆਈ ਸੀਗੀਆਂ, ਉਹ ਰਿਕਵਰ ਹੋਈਆਂ। ਇੱਕ ਜਿਹੜੀ ਸੀਗੀ ਉਹ ਜੇ ਤੋਂ ਆਈ ਸੀਗੀ ਜੀ, ਜਿਹੜੀ ਕੋਈ ਅੱਠ ਕਿਲੋ ਦੇ ਕਰੀਬ ਹੈ, ਤੇ ਬਾਕੀ ਚਾਲੀ ਕਿਲੋ ਜਿਹੜੀ ਹੈ ਉਹ ਲੈਂਡ ਰੂਟ ਤੋਂ ਗੁਜਰਾਤ ਤੋਂ ਆਈ ਸੀਗੀ ਜੀ। ਤੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਉਹਦੇ 'ਚ ਇਹ ਪਤਾ ਲੱਗਿਆ ਹੈ, ਟੈਕਨੀਕਲ ਡਾਟਾ ਵੀ ਸਾਡੇ ਕੋਲ ਜਿਹੜਾ ਹੈ।